ਕੁਝ ਲੋਕਾਂ ਨੂੰ ਲੱਗਦਾ ਹੈ ਕਿ ਸਵੇਰੇ ਜਲਦੀ ਉੱਠਣਾ ਸਿਰਫ ਇੱਕ ਆਦਤ ਹੁੰਦੀ ਹੈ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਇਹ ਸਿਰਫ ਅਲਾਰਮ ਲਗਾਉਣ ਦੀ ਗੱਲ ਹੁੰਦੀ ਹੈ। ਪਰ ਅਸਲ ਵਿੱਚ ਸਵੇਰੇ ਜਲਦੀ ਉੱਠਣਾ ਸਿਰਫ ਸਮੇਂ ਦੀ ਗੱਲ ਨਹੀਂ ਹੁੰਦੀ, ਇਹ ਸੋਚ ਦੀ ਗੱਲ ਹੁੰਦੀ ਹੈ। ਇਹ ਅੰਦਰਲੀ ਤਿਆਰੀ ਦੀ ਗੱਲ ਹੁੰਦੀ ਹੈ। ਜਦੋਂ ਦੁਨੀਆ ਸੌ ਰਹੀ ਹੁੰਦੀ ਹੈ, ਜਦੋਂ ਸੜਕਾਂ ਖਾਮੋਸ਼ ਹੁੰਦੀਆਂ ਨੇ, ਜਦੋਂ ਫੋਨ ਚੁੱਪ ਹੁੰਦੇ ਨੇ, ਉਸ ਵੇਲੇ ਕੁਝ ਲੋਕ ਆਪਣਾ ਦਿਨ ਬਣਾਉਣ ਦੀ ਤਿਆਰੀ ਕਰ ਰਹੇ ਹੁੰਦੇ ਨੇ। ਉਹ ਲੋਕ ਜਿਨ੍ਹਾਂ ਲਈ ਸਵੇਰ ਸਿਰਫ ਸਵੇਰ ਨਹੀਂ ਹੁੰਦੀ, ਸਵੇਰ ਉਹਨਾਂ ਲਈ ਇੱਕ ਮੌਕਾ ਹੁੰਦੀ ਹੈ। ਸਵੇਰੇ ਚਾਰ ਵਜੇ ਉੱਠਣਾ ਹਰ ਕਿਸੇ ਲਈ ਨਹੀਂ ਹੁੰਦਾ। ਇਹ ਉਹਨਾਂ ਲਈ ਹੁੰਦਾ ਹੈ ਜੋ ਆਪਣੀ ਜ਼ਿੰਦਗੀ ਨੂੰ ਭੀੜ ਤੋਂ ਅੱਗੇ ਲੈ ਜਾਣਾ ਚਾਹੁੰਦੇ ਨੇ। ਇਹ ਉਹਨਾਂ ਲਈ ਹੁੰਦਾ ਹੈ ਜੋ ਆਪਣੇ ਆਪ ਨਾਲ ਚੁੱਪਚਾਪ ਕੰਮ ਕਰਨਾ ਚਾਹੁੰਦੇ ਨੇ। ਪਰ ਇੱਥੇ ਇੱਕ ਸੱਚ ਹੈ, ਹਰ ਕੋਈ ਚਾਰ ਵਜੇ ਉੱਠ ਸਕਦਾ ਹੈ, ਪਰ ਹਰ ਕੋਈ ਉਹ ਇਨਸਾਨ ਨਹੀਂ ਬਣ ਸਕਦਾ ਜੋ ਚਾਰ ਵਜੇ ਉੱਠਣ ਵਾਲੇ ਬਣ ਜਾਂਦੇ ਨੇ। ਕਿਉਂਕਿ ਅਸਲ ਫਰਕ ਉੱਠਣ ਦੇ ਸਮੇਂ ਨਾਲ ਨਹੀਂ ਪੈਂਦਾ, ਅਸਲ ਫਰਕ ਉਹਨਾਂ ਖੂਬੀਆਂ ਨਾਲ ਪੈਂਦਾ ਹੈ ਜੋ ਹੌਲੀ-ਹੌਲੀ ਇਨਸਾਨ ਦੇ ਅੰਦਰ ਬਣਦੀਆਂ ਨੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਸੱਤ ਖੂਬੀਆਂ ਦੀ ਜੋ ਅਕਸਰ ਉਹਨਾਂ ਲੋਕਾਂ ਵਿੱਚ ਹੁੰਦੀਆਂ ਨੇ ਜੋ ਸਵੇਰੇ ਚਾਰ ਵਜੇ ਉੱਠਦੇ ਨੇ। ਇਹ ਖੂਬੀਆਂ ਕਿਸੇ ਕਿਤਾਬ ਵਿੱਚ ਨਹੀਂ ਮਿਲਦੀਆਂ, ਇਹ ਖੂਬੀਆਂ ਜ਼ਿੰਦਗੀ ਖੁਦ ਸਿਖਾਉਂਦੀ ਹੈ। ਤੁਹਾਨੂੰ ਲੱਗ ਸਕਦਾ ਹੈ ਕਿ ਇਹ ਗੱਲਾਂ ਸਿੰਪਲ ਹਨ, ਪਰ ਸੱਚ ਇਹ ਹੈ ਕਿ ਇਹਨਾਂ ਸੱਤ ਵਿੱਚੋਂ ਛੇਵੀਂ ਅਤੇ ਸੱਤਵੀਂ ਖੂਬੀ ਉਹ ਚੀਜ਼ ਹੈ ਜੋ ਜ਼ਿਆਦਾਤਰ ਲੋਕਾਂ ਨੂੰ ਜ਼ਿੰਦਗੀ ਵਿੱਚ ਪਿੱਛੇ ਰੱਖ ਦਿੰਦੀ ਹੈ। ਅਸਲ ਵਿੱਚ ਬਹੁਤ ਸਾਰੇ ਲੋਕ ਮਿਹਨਤ ਕਰਦੇ ਨੇ, ਪਰ ਫੇਰ ਵੀ ਅੱਗੇ ਨਹੀਂ ਜਾ ਪਾਉਂਦੇ, ਸਿਰਫ ਇਸ ਲਈ ਕਿਉਂਕਿ ਉਹਨਾਂ ਕੋਲ ਉਹ ਛੇਵੀਂ ਖੂਬੀ ਨਹੀਂ ਹੁੰਦੀ। ਅਤੇ ਸੱਤਵੀਂ ਖੂਬੀ, ਉਹ ਤਾਂ ਉਹ ਗੱਲ ਹੈ ਜੋ ਇਨਸਾਨ ਨੂੰ ਭੀੜ ਤੋਂ ਬਿਲਕੁਲ ਵੱਖਰਾ ਕਰ ਦਿੰਦੀ ਹੈ। ਇਸ ਲਈ ਜੇ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਣਾ ਚਾਹੁੰਦੇ ਹੋ, ਜੇ ਤੁਸੀਂ ਸਿਰਫ ਸੁਣਨਾ ਨਹੀਂ, ਸਮਝਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਅੱਧ ਵਿਚਕਾਰ ਨਾ ਛੱਡਿਓ, ਕਿਉਂਕਿ ਸੰਭਵ ਹੈ ਸ਼ੁਰੂ ਦੀਆਂ ਕੁਝ ਗੱਲਾਂ ਤੁਹਾਨੂੰ ਸੋਚਣ ਤੇ ਮਜਬੂਰ ਕਰਨ, ਪਰ ਆਖਰੀ ਦੋ ਖੂਬੀਆਂ ਤੁਹਾਡੀ ਸੋਚ ਨੂੰ ਹੀ ਨਹੀਂ, ਤੁਹਾਡੀ ਦਿਸ਼ਾ ਨੂੰ ਵੀ ਬਦਲ ਦੇਣ। ਇਹ ਸਿਰਫ ਇੱਕ ਵੀਡੀਓ ਨਹੀਂ ਹੈ, ਇਹ ਤੁਹਾਡੀ ਸਵੇਰ ਨੂੰ ਅਤੇ ਤੁਹਾਡੀ ਜ਼ਿੰਦਗੀ ਨੂੰ ਦੋਵੇਂ ਨੂੰ ਬਦਲ ਸਕਦੀ ਹੈ। ਪਹਿਲੀ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਹਰ ਇਨਸਾਨ ਵਿੱਚ ਪਾਈ ਜਾਂਦੀ ਹੈ, ਉਹ ਹੈ Self Discipline, ਆਪਣੇ ਆਪ ਤੇ ਕਾਬੂ। ਇਹ ਉਹ ਗੁਣ ਹੈ ਜੋ ਬਾਹਰੋਂ ਨਹੀਂ, ਅੰਦਰੋਂ ਬਣਦਾ ਹੈ। ਇਹ ਉਹ ਆਦਤ ਹੈ ਜੋ ਕਿਸੇ ਨੂੰ ਮਹਾਨ ਨਹੀਂ ਬਣਾਉਂਦੀ, ਪਰ ਕਿਸੇ ਨੂੰ ਮਹਾਨ ਬਣਨ ਦੇ ਰਾਹ ਤੇ ਜ਼ਰੂਰ ਲਾ ਦਿੰਦੀ ਹੈ। ਅਸਲ ਵਿੱਚ ਜ਼ਿੰਦਗੀ ਵਿੱਚ ਅਕਸਰ ਅਸੀਂ ਇਹ ਸੋਚਦੇ ਹਾਂ ਕਿ ਕਾਮਯਾਬੀ ਕਿਸੇ ਦਿਨ ਅਚਾਨਕ ਆ ਕੇ ਦਰਵਾਜ਼ਾ ਖੜਕਾ ਦੇਵੇਗੀ। ਕਿਸੇ ਸਵੇਰੇ ਉੱਠ ਕੇ ਅਸੀਂ ਅਮੀਰ ਹੋ ਜਾਵਾਂਗੇ, ਕਿਸੇ ਦਿਨ ਅਸੀਂ ਮਸ਼ਹੂਰ ਹੋ ਜਾਵਾਂਗੇ, ਕਿਸੇ ਦਿਨ ਸਾਡੀ ਕਿਸਮਤ ਜਾਗ ਜਾਵੇਗੀ। ਪਰ ਸੱਚ ਇਹ ਹੈ, ਕਿਸਮਤ ਕਿਸੇ ਦੀ ਨਹੀਂ ਜਾਗਦੀ, ਇਨਸਾਨ ਖੁਦ ਨੂੰ ਜਗਾਉਂਦਾ ਹੈ। ਅਤੇ ਆਪਣੇ ਆਪ ਨੂੰ ਜਗਾਉਣ ਦੀ ਸ਼ੁਰੂਆਤ ਹੁੰਦੀ ਹੈ ਸਵੇਰੇ ਜਲਦੀ ਉੱਠਣ ਤੋਂ।
ਹੁਣ ਤੁਸੀਂ ਸੋਚ ਰਹੇ ਹੋਵੋਗੇ, ਸਵੇਰੇ ਚਾਰ ਵਜੇ ਉੱਠਣ ਵਿੱਚ ਇਹੋ ਜਿਹਾ ਕੀ ਹੈ? ਅਸੀਂ ਵੀ ਤਾਂ ਸੱਤ ਵਜੇ ਉੱਠਦੇ ਹਾਂ, ਅੱਠ ਵਜੇ ਉੱਠਦੇ ਹਾਂ, ਫਿਰ ਵੀ ਕੰਮ ਕਰਦੇ ਹਾਂ। ਹਾਂ, ਤੁਸੀਂ ਕੰਮ ਕਰਦੇ ਹੋ, ਪਰ ਸਵਾਲ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਬਣਾਉਂਦੇ ਹੋ? ਸਵੇਰੇ ਚਾਰ ਵਜੇ ਉੱਠਣਾ ਸਿਰਫ ਸਮੇਂ ਨਹੀਂ ਬਦਲਦਾ, ਇਹ ਇਨਸਾਨ ਦੀ ਪਹਿਚਾਣ ਬਦਲ ਦਿੰਦਾ ਹੈ। ਸੋਚੋ, ਜਦੋਂ ਸਾਰੀ ਦੁਨੀਆ ਸੌ ਰਹੀ ਹੁੰਦੀ ਹੈ, ਜਦੋਂ ਸੜਕਾਂ ਸੁੰਨੀਆਂ ਹੁੰਦੀਆਂ ਹਨ, ਜਦੋਂ ਮੋਬਾਈਲ ਤੇ ਨੋਟੀਫਿਕੇਸ਼ਨ ਨਹੀਂ ਆ ਰਹੇ ਹੁੰਦੇ, ਜਦੋਂ ਕੋਈ ਤੁਹਾਨੂੰ ਡਿਸਟਰੈਕਟ ਨਹੀਂ ਕਰ ਰਿਹਾ ਹੁੰਦਾ, ਉਸ ਵੇਲੇ ਤੁਸੀਂ ਉੱਠਦੇ ਹੋ। ਉਸ ਵੇਲੇ ਤੁਸੀਂ ਆਪਣੇ ਆਪ ਨਾਲ ਹੁੰਦੇ ਹੋ। ਉਸ ਵੇਲੇ ਤੁਸੀਂ ਆਪਣੀ ਜ਼ਿੰਦਗੀ ਨਾਲ ਗੱਲ ਕਰਦੇ ਹੋ। ਪਰ ਇੱਥੇ ਇੱਕ ਸਵਾਲ ਹੈ, ਅਲਾਰਮ ਤਾਂ ਹਰ ਕਿਸੇ ਦਾ ਵੱਜਦਾ ਹੈ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਕੋਈ ਬੰਦਾ ਬੰਦ ਕਰਕੇ ਫੇਰ ਸੋ ਜਾਂਦਾ ਹੈ ਅਤੇ ਕੋਈ ਉੱਠ ਜਾਂਦਾ ਹੈ। ਉੱਠਣ ਵਾਲਾ ਇਨਸਾਨ ਉਸ ਦਿਨ ਸਿਰਫ ਸਰੀਰ ਨਹੀਂ ਹਿਲਾਉਂਦਾ, ਉਹ ਆਪਣੇ ਦਿਮਾਗ ਨੂੰ ਸਿਖਾਉਂਦਾ ਹੈ ਕਿ ਮੈਂ ਕਮਜ਼ੋਰ ਨਹੀਂ ਹਾਂ, ਮੈਂ ਆਪਣੇ ਮਨ ਦਾ ਗੁਲਾਮ ਨਹੀਂ ਹਾਂ, ਮੈਂ ਆਪਣੇ ਫੈਸਲੇ ਖੁਦ ਲੈਣਾ। ਇਹੀ ਹੈ Self Discipline. Self Discipline ਦਾ ਮਤਲਬ ਇਹ ਨਹੀਂ ਕਿ ਤੁਸੀਂ ਸੰਨਿਆਸੀ ਬਣ ਜਾਓ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਮਜ਼ੇ ਨਾ ਕਰੋ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਆਪਣੇ ਹੱਥ ਵਿੱਚ ਰੱਖੋ। ਅਕਸਰ ਲੋਕ ਕਹਿੰਦੇ ਨੇ, ਮਨ ਨਹੀਂ ਕਰਦਾ, ਅੱਜ ਨਹੀਂ, ਕੱਲ੍ਹ ਤੋਂ ਪੱਕਾ, ਅੱਜ ਬਹੁਤ ਥਕਾਵਟ ਹੈ। ਅਸਲ ਵਿੱਚ ਇਹ ਸਾਰੇ ਵਾਕ ਨਹੀਂ, ਇਹ ਬਹਾਨੇ ਨੇ ਅਤੇ ਬਹਾਨੇ ਉਹ ਲੋਕ ਬਣਾਉਂਦੇ ਨੇ ਜੋ ਆਪਣੀ ਜ਼ਿੰਦਗੀ ਨੂੰ ਆਪਣੇ ਹੱਥ ਵਿੱਚ ਲੈਣ ਤੋਂ ਡਰਦੇ ਨੇ। ਹੁਣ ਇੱਕ ਛੋਟੀ ਜਿਹੀ ਕਹਾਣੀ ਸੁਣੋ। ਇੱਕ ਆਮ ਜਿਹਾ ਮੁੰਡਾ ਸੀ, ਨਾ ਅਮੀਰ, ਨਾ ਟੌਪਰ, ਨਾ ਕੋਈ ਖਾਸ ਟੈਲੈਂਟ। ਉਹ ਵੀ ਹੋਰਾਂ ਵਾਂਗ ਰਾਤ ਨੂੰ ਦੇਰ ਤੱਕ ਫੋਨ ਚਲਾਉਂਦਾ ਸੀ, ਸਵੇਰੇ ਦੇਰ ਨਾਲ ਉੱਠਦਾ ਸੀ, ਹਮੇਸ਼ਾ ਕਹਿੰਦਾ ਸੀ, ਯਾਰ ਮੇਰੇ ਕੋਲ ਟਾਈਮ ਹੀ ਨਹੀਂ। ਇੱਕ ਦਿਨ ਉਸਨੇ ਇੱਕ ਲਾਈਨ ਸੁਣੀ, ਜੇ ਤੂੰ ਆਪਣੇ ਦਿਨ ਦੀ ਸ਼ੁਰੂਆਤ ਆਪਣੇ ਕੰਟਰੋਲ ਵਿੱਚ ਕਰ ਲੈ ਤਾਂ ਜਲਦੀ ਹੀ ਪੂਰੀ ਜ਼ਿੰਦਗੀ ਤੇਰਾ ਕੰਟਰੋਲ ਬਣ ਜਾਵੇਗੀ। ਉਸ ਦਿਨ ਉਸਨੇ ਫੈਸਲਾ ਕੀਤਾ, ਸਵੇਰੇ ਚਾਰ ਵਜੇ ਉੱਠਣਾ ਹੈ। ਪਹਿਲੇ ਦਿਨ ਅਲਾਰਮ ਵੱਜਿਆ, ਬੰਦ ਕਰ ਦਿੱਤਾ। ਦੂਜੇ ਦਿਨ ਵੀ, ਤੀਜੇ ਦਿਨ ਵੀ, ਪਰ ਚੌਥੇ ਦਿਨ ਉਹ ਉੱਠ ਗਿਆ। ਸਰੀਰ ਥੱਕਿਆ ਹੋਇਆ ਸੀ, ਦਿਮਾਗ ਕਹਿ ਰਿਹਾ ਸੀ ਸੋ ਜਾ, ਪਰ ਉਸਨੇ ਆਪਣੇ ਆਪ ਨੂੰ ਕਿਹਾ, ਜੇ ਅੱਜ ਨਹੀਂ ਉੱਠਿਆ ਤਾਂ ਕਦੇ ਨਹੀਂ ਉੱਠਾਂਗਾ। ਉਹ ਉੱਠਿਆ, ਉਸਨੇ ਵਾਕ ਕੀਤੀ, ਥੋੜਾ ਪੜ੍ਹਿਆ, ਥੋੜਾ ਸੋਚਿਆ, ਥੋੜਾ ਆਪਣੇ ਆਪ ਨਾਲ ਸਮਾਂ ਬਿਤਾਇਆ ਅਤੇ ਸਭ ਤੋਂ ਵੱਡੀ ਗੱਲ, ਉਸ ਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੋਇਆ। ਉਹ ਮਾਣ, ਉਹ ਫੀਲਿੰਗ, ਉਹ ਅਹਿਸਾਸ, ਉਹ ਜ਼ਿੰਦਗੀ ਬਣ ਗਿਆ। ਫਿਰ ਉਹ ਹਰ ਰੋਜ਼ ਉੱਠਣ ਲੱਗ ਪਿਆ। ਹੁਣ ਉਸ ਦਾ ਫੋਨ ਘੱਟ ਹੋਇਆ, ਫਿਰ ਉਸ ਦਾ ਫੋਕਸ ਵਧਿਆ, ਉਸ ਦਾ ਕੰਮ ਸੁਧਰਿਆ। ਹੌਲੀ-ਹੌਲੀ ਉਸ ਦੀ ਸੋਚ ਬਦਲੀ ਅਤੇ ਇੱਕ ਦਿਨ ਲੋਕ ਕਹਿਣ ਲੱਗੇ, ਯਾਰ ਤੂੰ ਤਾਂ ਬਹੁਤ ਡਿਸਿਪਲਿਨਡ ਹੋ ਗਿਆ। ਪਰ ਸੱਚ ਇਹ ਸੀ, ਉਹ ਸਿਰਫ ਹਰ ਰੋਜ਼ ਆਪਣੇ ਆਪ ਨੂੰ ਹਰਾ ਰਿਹਾ ਸੀ। Self Discipline ਦਾ ਮਤਲਬ ਇਹੀ ਹੈ ਕਿ ਤੁਸੀਂ ਹਰ ਰੋਜ਼ ਆਪਣੇ ਆਲਸੀ ਵਰਜ਼ਨ ਨੂੰ ਹਰਾ ਦਿਓ। ਸਵੇਰੇ ਚਾਰ ਵਜੇ ਉੱਠਣਾ ਇੱਕ ਸਿੰਬਲ ਹੈ। ਇਹ ਦਿਖਾਉਂਦਾ ਹੈ ਕਿ ਤੁਸੀਂ ਆਪਣੇ ਮਨ ਦੇ ਗੁਲਾਮ ਨਹੀਂ, ਤੁਸੀਂ ਆਪਣੇ ਫੈਸਲੇ ਖੁਦ ਲੈਂਦੇ ਹੋ। ਤੁਸੀਂ ਸ਼ਾਰਟਕਟ ਨਹੀਂ, ਪ੍ਰਕਿਰਿਆ ਤੇ ਭਰੋਸਾ ਕਰਦੇ ਹੋ। ਤੁਸੀਂ ਭਵਿੱਖ ਲਈ ਅੱਜ ਕੁਰਬਾਨੀ ਦੇ ਸਕਦੇ ਹੋ। ਅਤੇ ਯਾਦ ਰੱਖੋ, ਦੁਨੀਆ ਦੇ ਹਰ ਵੱਡੇ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਚੀਜ਼ ਕਾਮਨ ਹੁੰਦੀ ਹੈ, Self Discipline.
ਟੈਲੈਂਟ ਸਾਰਿਆਂ ਕੋਲ ਹੁੰਦਾ ਹੈ, ਸੁਪਨੇ ਸਾਰਿਆਂ ਕੋਲ ਹੁੰਦੇ ਹਨ, ਪਰ ਡਿਸਿਪਲਿਨ ਇਹ ਕੁਝ ਹੀ ਲੋਕਾਂ ਕੋਲ ਹੁੰਦਾ ਹੈ। ਅਤੇ ਜੋ ਲੋਕ ਇਸ ਨੂੰ ਸਿੱਖ ਲੈਂਦੇ ਹਨ, ਉਹ ਆਪਣੀ ਕਿਸਮਤ ਨਹੀਂ, ਆਪਣੀ ਕਹਾਣੀ ਲਿਖਦੇ ਹਨ।
ਦੂਜੀ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਹਰ ਇਨਸਾਨ ਵਿੱਚ ਹੌਲੀ-ਹੌਲੀ ਬਣਦੀ ਹੈ, ਉਹ ਹੈ ਫੋਕਸ, ਧਿਆਨ। ਇੱਕ ਗੱਲ ਤੇ ਟਿਕ ਕੇ ਸੋਚਣ ਦੀ ਤਾਕਤ, ਇੱਕ ਕੰਮ ਨੂੰ ਪੂਰੀ ਤਰ੍ਹਾਂ ਕਰਨ ਦੀ ਆਦਤ। ਅਕਸਰ ਲੋਕਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਮੱਸਿਆ ਸਮਾਂ ਨਹੀਂ ਹੁੰਦੀ, ਸਮੱਸਿਆ ਹੁੰਦੀ ਹੈ ਭਟਕਿਆ ਹੋਇਆ ਮਨ। ਮਨ ਇੱਕੋ ਸਮੇਂ ਦਸ ਗੱਲਾਂ ਬਾਰੇ ਸੋਚ ਰਿਹਾ ਹੁੰਦਾ ਹੈ, ਇੱਕੋ ਸਮੇਂ ਦਸ ਕੰਮ ਸ਼ੁਰੂ ਕੀਤੇ ਹੋਏ ਹੁੰਦੇ ਨੇ ਅਤੇ ਅਖੀਰ ਵਿੱਚ ਕੋਈ ਵੀ ਕੰਮ ਪੂਰੇ ਧਿਆਨ ਨਾਲ ਨਹੀਂ ਹੁੰਦਾ। ਸਵੇਰੇ ਜਦੋਂ ਕੋਈ ਇਨਸਾਨ ਚਾਰ ਵਜੇ ਉੱਠਦਾ ਹੈ, ਉਸ ਸਮੇਂ ਮਨ ਨੂੰ ਪਹਿਲੀ ਵਾਰ ਅਸਲ ਵਿੱਚ ਸ਼ਾਂਤੀ ਮਿਲਦੀ ਹੈ ਅਤੇ ਜਦੋਂ ਮਨ ਸ਼ਾਂਤ ਹੁੰਦਾ ਹੈ ਤਾਂ ਉਹ ਸੋਚ ਸਕਦਾ ਹੈ, ਸਮਝ ਸਕਦਾ ਹੈ, ਫੈਸਲੇ ਕਰ ਸਕਦਾ ਹੈ। ਉਹ ਇਨਸਾਨ ਆਪਣੇ ਆਪ ਤੋਂ ਪੁੱਛਦਾ ਹੈ, ਅੱਜ ਸਭ ਤੋਂ ਜ਼ਰੂਰੀ ਕੰਮ ਕੀ ਹੈ? ਅੱਜ ਮੈਂ ਕਿਸ ਗੱਲ ਤੇ ਆਪਣੀ ਤਾਕਤ ਲਗਾਉਣੀ ਹੈ? ਇਹੀ ਸਵਾਲ ਫੋਕਸ ਪੈਦਾ ਕਰਦਾ ਹੈ। ਫੋਕਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਹੁਤ ਸਾਰੇ ਕੰਮ ਕਰੋ। ਫੋਕਸ ਦਾ ਮਤਲਬ ਹੈ ਘੱਟ ਕੰਮ ਪਰ ਪੂਰੇ ਧਿਆਨ ਨਾਲ। ਅਕਸਰ ਲੋਕ ਸਾਰਾ ਦਿਨ ਦੌੜਦੇ ਰਹਿੰਦੇ ਨੇ ਪਰ ਅੰਦਰੋਂ ਖਾਲੀ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਧਿਆਨ ਕਿਤੇ ਟਿਕਦਾ ਹੀ ਨਹੀਂ। ਸਵੇਰੇ ਜਲਦੀ ਉੱਠਣ ਵਾਲਾ ਇਨਸਾਨ ਛੇਤੀ ਹੀ ਇਹ ਸਿੱਖ ਲੈਂਦਾ ਹੈ ਕਿ ਆਪਣੀ ਊਰਜਾ ਹਰ ਥਾਂ ਨਹੀਂ ਵਰਤਣੀ। ਉਹ ਸਿੱਖ ਲੈਂਦਾ ਹੈ ਕਿ ਇੱਕ ਸਮੇਂ ਇੱਕ ਕੰਮ ਅਤੇ ਉਸ ਨੂੰ ਪੂਰੀ ਤਰ੍ਹਾਂ। ਜਦੋਂ ਕੋਈ ਇਨਸਾਨ ਹਰ ਰੋਜ਼ ਸਵੇਰੇ ਸ਼ਾਂਤੀ ਵਿੱਚ ਬੈਠ ਕੇ ਆਪਣਾ ਦਿਨ ਸੋਚਦਾ ਹੈ, ਤਾਂ ਉਸ ਦੀ ਸੋਚ ਸਾਫ਼ ਹੋਣ ਲੱਗ ਪੈਂਦੀ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿਹੜੀ ਗੱਲ ਜ਼ਰੂਰੀ ਹੈ ਅਤੇ ਕਿਹੜੀ ਸਿਰਫ ਸਮਾਂ ਖਾਣ ਵਾਲੀ ਹੈ। ਅਕਸਰ ਅਸੀਂ ਕਹਿੰਦੇ ਹਾਂ, ਮੇਰੇ ਕੋਲ ਟਾਈਮ ਨਹੀਂ ਹੈ, ਪਰ ਸੱਚ ਇਹ ਹੁੰਦਾ ਹੈ, ਸਾਡੇ ਕੋਲ ਫੋਕਸ ਨਹੀਂ ਹੁੰਦਾ। ਜਦੋਂ ਫੋਕਸ ਆ ਜਾਂਦਾ ਹੈ ਤਾਂ ਸਮਾਂ ਆਪਣੇ ਆਪ ਨਿਕਲ ਆਉਂਦਾ ਹੈ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਆਪਣੇ ਮਨ ਨੂੰ ਟ੍ਰੇਨ ਕਰਦਾ ਹੈ ਕਿ ਭਟਕਣਾ ਨਹੀਂ, ਟਿਕ ਕੇ ਸੋਚਣਾ ਹੈ, ਟਿਕ ਕੇ ਕੰਮ ਕਰਨਾ ਹੈ। ਅਤੇ ਇਹ ਆਦਤ ਇੱਕ ਦਿਨ ਵਿੱਚ ਨਹੀਂ ਬਣਦੀ, ਇਹ ਹਰ ਰੋਜ਼ ਦੀ ਛੋਟੀ-ਛੋਟੀ ਪ੍ਰੈਕਟਿਸ ਨਾਲ ਬਣਦੀ ਹੈ। ਹਰ ਰੋਜ਼ ਉਹ ਆਪਣੇ ਮਨ ਨੂੰ ਕਹਿੰਦਾ ਹੈ, ਅੱਜ ਤੂੰ ਇੱਧਰ-ਉੱਧਰ ਨਹੀਂ ਦੌੜੇਂਗਾ, ਅੱਜ ਤੂੰ ਇੱਕ ਗੱਲ ਤੇ ਟਿਕੇਂਗਾ। ਹੌਲੀ-ਹੌਲੀ ਮਨ ਸੁਣਨਾ ਸਿੱਖ ਲੈਂਦਾ ਹੈ ਅਤੇ ਜਦੋਂ ਮਨ ਫੋਕਸ ਕਰਨਾ ਸਿੱਖ ਲੈਂਦਾ ਹੈ ਤਾਂ ਜ਼ਿੰਦਗੀ ਆਪ ਹੀ ਸੌਖੀ ਹੋਣ ਲੱਗ ਪੈਂਦੀ ਹੈ। ਕੰਮ ਜਲਦੀ ਨਹੀਂ ਪਰ ਠੀਕ ਹੋਣ ਲੱਗ ਪੈਂਦੇ ਨੇ। ਫੈਸਲੇ ਜਲਦੀ ਨਹੀਂ ਪਰ ਸਹੀ ਹੋਣ ਲੱਗ ਪੈਂਦੇ ਨੇ। ਇਹੀ ਫੋਕਸ ਇਨਸਾਨ ਨੂੰ ਭੀੜ ਤੋਂ ਵੱਖਰਾ ਕਰ ਦਿੰਦਾ ਹੈ ਅਤੇ ਇਹ ਫੋਕਸ ਸਵੇਰੇ ਚਾਰ ਵਜੇ ਉੱਠਣ ਦੀ ਆਦਤ ਨਾਲ ਹੌਲੀ-ਹੌਲੀ, ਚੁੱਪਚਾਪ, ਅੰਦਰ ਹੀ ਅੰਦਰ ਬਣਦਾ ਰਹਿੰਦਾ ਹੈ। ਤੀਜੀ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਇਨਸਾਨ ਵਿੱਚ ਹੌਲੀ-ਹੌਲੀ ਬਣਦੀ ਹੈ, ਉਹ ਹੈ ਮਾਨਸਿਕ ਤਾਕਤ, ਅੰਦਰਲੀ ਤਾਕਤ। ਉਹ ਤਾਕਤ ਜੋ ਬਾਹਰੋਂ ਨਹੀਂ ਦਿਖਦੀ ਪਰ ਅੰਦਰੋਂ ਇਨਸਾਨ ਨੂੰ ਮਜ਼ਬੂਤ ਬਣਾ ਦਿੰਦੀ ਹੈ। ਦੁਨੀਆ ਵਿੱਚ ਜ਼ਿਆਦਾਤਰ ਲੋਕ ਸਰੀਰ ਤੋਂ ਨਹੀਂ, ਮਨ ਤੋਂ ਹਾਰਦੇ ਨੇ। ਥੋੜੀ ਮੁਸ਼ਕਿਲ ਆਉਂਦੀ ਹੈ, ਮਨ ਕਹਿੰਦਾ ਛੱਡ ਦੇ। ਥੋੜੀ ਦੇਰ ਲੱਗਦੀ ਹੈ, ਮਨ ਕਹਿੰਦਾ ਕੱਲ੍ਹ ਕਰਾਂਗੇ। ਥੋੜੀ ਥਕਾਵਟ ਆਉਂਦੀ ਹੈ, ਮਨ ਕਹਿੰਦਾ ਹੈ ਅੱਜ ਰਹਿਣ ਦੇ।
ਇਹ ਆਵਾਜ਼ ਹਰ ਕਿਸੇ ਦੇ ਅੰਦਰ ਹੁੰਦੀ ਹੈ, ਪਰ ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਹਰ ਰੋਜ਼ ਇਸ ਆਵਾਜ਼ ਨੂੰ ਹਰਾ ਕੇ ਉੱਠਦਾ ਹੈ। ਉਸ ਦਾ ਮਨ ਕਹਿੰਦਾ ਹੈ ਸੋ ਜਾ, ਉਹ ਕਹਿੰਦਾ ਹੈ ਨਹੀਂ, ਉੱਠਣਾ ਹੈ। ਇਹ ਛੋਟੀ ਜਿਹੀ ਜਿੱਤ ਹਰ ਰੋਜ਼ ਮਨ ਨੂੰ ਮਜ਼ਬੂਤ ਬਣਾਉਂਦੀ ਜਾਂਦੀ ਹੈ। ਮਾਨਸਿਕ ਤਾਕਤ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਡਰ ਨਹੀਂ ਲੱਗਦਾ। ਮਾਨਸਿਕ ਤਾਕਤ ਦਾ ਮਤਲਬ ਹੈ ਡਰ ਹੋਣ ਦੇ ਬਾਵਜੂਦ ਵੀ ਅੱਗੇ ਜਾਣਾ। ਸਵੇਰੇ ਜਲਦੀ ਉੱਠਣਾ ਆਪਣੇ ਆਪ ਵਿੱਚ ਇੱਕ ਮੈਂਟਲ ਐਕਸਰਸਾਈਜ਼ ਹੈ। ਹਰ ਰੋਜ਼ ਆਰਾਮ ਛੱਡਣਾ, ਹਰ ਰੋਜ਼ ਬਹਾਨਾ ਛੱਡਣਾ, ਹਰ ਰੋਜ਼ ਮਨ ਦੀ ਨਾ ਮੰਨਣਾ, ਇਹ ਸਭ ਮਨ ਨੂੰ ਟ੍ਰੇਨ ਕਰਦਾ ਹੈ। ਛੇਤੀ ਹੀ ਮਨ ਸਿੱਖ ਲੈਂਦਾ ਹੈ ਕਿ ਮੁਸ਼ਕਿਲ ਤੋਂ ਭੱਜਣਾ ਨਹੀਂ, ਉਸ ਦੇ ਸਾਹਮਣੇ ਖੜਾ ਹੋਣਾ ਹੈ। ਜਦੋਂ ਕੋਈ ਇਨਸਾਨ ਸਵੇਰੇ ਚਾਰ ਵਜੇ ਉੱਠ ਕੇ ਚੁੱਪ ਵਿੱਚ ਆਪਣੇ ਨਾਲ ਬੈਠਦਾ ਹੈ, ਉਹ ਆਪਣੇ ਡਰਾਂ ਨੂੰ ਸੁਣਦਾ ਹੈ, ਆਪਣੀਆਂ ਕਮਜ਼ੋਰੀਆਂ ਨੂੰ ਦੇਖਦਾ ਹੈ, ਆਪਣੀ ਸੱਚਾਈ ਨੂੰ ਮੰਨਦਾ ਹੈ। ਅਤੇ ਇਹ ਸਭ ਸੌਖਾ ਨਹੀਂ ਹੁੰਦਾ, ਪਰ ਇਹੀ ਚੀਜ਼ ਮਨ ਨੂੰ ਮਜ਼ਬੂਤ ਬਣਾਉਂਦੀ ਹੈ। ਮਾਨਸਿਕ ਤਾਕਤ ਰੌਲਾ ਪਾਉਣ ਨਾਲ ਨਹੀਂ ਬਣਦੀ, ਇਹ ਚੁੱਪਚਾਪ ਬਣਦੀ ਹੈ, ਹਰ ਰੋਜ਼ ਥੋੜ੍ਹੀ ਥੋੜ੍ਹੀ। ਜਿਵੇਂ ਲੋਹਾ ਅੱਗ ਵਿੱਚ ਤਪ ਕੇ ਮਜ਼ਬੂਤ ਹੁੰਦਾ ਹੈ, ਉਵੇਂ ਹੀ ਮਨ ਰੋਜ਼ ਦੀ ਅਨੁਸ਼ਾਸਨ ਵਿੱਚ ਤਪ ਕੇ ਮਜ਼ਬੂਤ ਹੁੰਦਾ ਹੈ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਸਿੱਖ ਲੈਂਦਾ ਹੈ ਕਿ ਜ਼ਿੰਦਗੀ ਹਮੇਸ਼ਾ ਸੌਖੀ ਨਹੀਂ ਹੋਵੇਗੀ, ਪਰ ਉਹ ਇਹ ਵੀ ਸਿੱਖ ਲੈਂਦਾ ਹੈ ਕਿ ਉਹ ਹਰ ਹਾਲਾਤ ਵਿੱਚ ਖੜਾ ਰਹਿ ਸਕਦਾ ਹੈ। ਉਸ ਨੂੰ ਹੁਣ ਛੋਟੀਆਂ ਮੁਸ਼ਕਿਲਾਂ ਨਹੀਂ ਤੋੜਦੀਆਂ, ਉਸ ਨੂੰ ਹੁਣ ਲੋਕਾਂ ਦੀ ਗੱਲ ਨਹੀਂ ਹਿਲਾਉਂਦੀ, ਉਸ ਨੂੰ ਹੁਣ ਹਾਲਾਤ ਡਰਾਉਂਦੇ ਨਹੀਂ, ਕਿਉਂਕਿ ਉਹ ਹਰ ਰੋਜ਼ ਆਪਣੇ ਮਨ ਨਾਲ ਲੜ ਕੇ ਜਿੱਤਦਾ ਆ ਰਿਹਾ ਹੈ। ਅਤੇ ਜੋ ਇਨਸਾਨ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਉਹ ਦੁਨੀਆ ਨਾਲ ਵੀ ਨਿਭ ਸਕਦਾ ਹੈ। ਇਹੀ ਹੈ ਮਾਨਸਿਕ ਤਾਕਤ। ਇਹੀ ਤੀਜੀ ਖੂਬੀ ਹੈ ਅਤੇ ਇਹ ਖੂਬੀ ਰੌਲੇ ਵਿੱਚ ਨਹੀਂ, ਚੁੱਪ ਵਿੱਚ ਬਣਦੀ ਹੈ, ਸਵੇਰੇ ਦੀ ਚੁੱਪ ਵਿੱਚ। ਚੌਥੀ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਇਨਸਾਨ ਦੇ ਅੰਦਰ ਚੁੱਪਚਾਪ ਬਣਦੀ ਜਾਂਦੀ ਹੈ, ਉਹ ਹੈ ਸੋਚ ਦੀ ਸਫਾਈ। ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਸਮੱਸਿਆ ਸਮੱਸਿਆ ਨਹੀਂ ਹੁੰਦੀ, ਉਲਝੀ ਹੋਈ ਸੋਚ ਹੁੰਦੀ ਹੈ। ਮਨ ਭਰਿਆ ਹੁੰਦਾ ਹੈ ਸ਼ੋਰ ਨਾਲ, ਚਿੰਤਾਵਾਂ ਨਾਲ, ਡਰਾਂ ਨਾਲ, ਦੂਜਿਆਂ ਦੀ ਆਵਾਜ਼ਾਂ ਨਾਲ। ਅਜਿਹੇ ਮਨ ਨਾਲ ਸਹੀ ਫੈਸਲੇ ਨਹੀਂ ਹੁੰਦੇ। ਪਰ ਸਵੇਰੇ ਚਾਰ ਵਜੇ ਦਾ ਸਮਾਂ ਇੱਕ ਅਜੀਬ ਚੁੱਪ ਹੁੰਦੀ ਹੈ। ਨਾ ਰੌਲਾ, ਨਾ ਫੋਨ, ਨਾ ਲੋਕਾਂ ਦੀਆਂ ਗੱਲਾਂ, ਸਿਰਫ ਤੁਸੀਂ ਅਤੇ ਤੁਹਾਡੀ ਸੋਚ। ਇਸ ਚੁੱਪ ਵਿੱਚ ਮਨ ਸਾਫ਼ ਹੋਣਾ ਸ਼ੁਰੂ ਹੁੰਦਾ ਹੈ। ਜਿਵੇਂ ਗੰਦੇ ਪਾਣੀ ਨੂੰ ਥੋੜ੍ਹੀ ਦੇਰ ਚੁੱਪ ਛੱਡ ਦਿੱਤਾ ਜਾਵੇ, ਮੈਲ ਹੇਠਾਂ ਬੈਠ ਜਾਂਦੀ ਹੈ, ਉੱਪਰ ਪਾਣੀ ਸਾਫ਼ ਹੋ ਜਾਂਦਾ ਹੈ। ਉਵੇਂ ਹੀ ਸਵੇਰੇ ਦੀ ਚੁੱਪ ਮਨ ਨੂੰ ਸਾਫ਼ ਕਰ ਦਿੰਦੀ ਹੈ। ਇਸ ਵੇਲੇ ਇਨਸਾਨ ਸੋਚਦਾ ਹੈ, ਪਰ ਭੱਜਦਾ ਨਹੀਂ। ਉਹ ਸੋਚਦਾ ਹੈ, ਮੈਂ ਕੀ ਕਰ ਰਿਹਾ? ਮੈਂ ਕਿੱਧਰ ਜਾ ਰਿਹਾ? ਕੀ ਇਹ ਰਾਹ ਸਹੀ ਹੈ ਜਾਂ ਸਿਰਫ ਆਦਤ ਬਣ ਗਈ ਹੈ? ਇਹ ਸਵਾਲ ਦਿਨ ਦੇ ਰੌਲੇ ਵਿੱਚ ਕਦੇ ਪੁੱਛਣ ਦਾ ਸਮਾਂ ਨਹੀਂ ਮਿਲਦਾ, ਪਰ ਸਵੇਰੇ ਚਾਰ ਵਜੇ ਇਹ ਸਵਾਲ ਆਪਣੇ ਆਪ ਉੱਠਦੇ ਨੇ ਅਤੇ ਜਦੋਂ ਸਵਾਲ ਸਾਫ਼ ਹੁੰਦੇ ਨੇ, ਜਵਾਬ ਵੀ ਸਾਫ਼ ਹੋਣ ਲੱਗ ਪੈਂਦੇ ਨੇ। ਸੋਚ ਦੀ ਸਫਾਈ ਇਸ ਗੱਲ ਤੋਂ ਨਹੀਂ ਆਉਂਦੀ ਕਿ ਤੁਸੀਂ ਕਿੰਨਾ ਪੜ੍ਹਦੇ ਹੋ, ਇਹ ਆਉਂਦੀ ਹੈ ਕਿੰਨਾ ਸ਼ਾਂਤ ਸੋਚਦੇ ਹੋ।
ਸਵੇਰੇ ਜਲਦੀ ਉੱਠਣ ਵਾਲਾ ਇਨਸਾਨ ਫਜ਼ੂਲ ਦੀਆਂ ਗੱਲਾਂ ਛੱਡਣ ਲੱਗ ਪੈਂਦਾ ਹੈ। ਉਹ ਹਰ ਗੱਲ ਤੇ ਰਿਐਕਟ ਨਹੀਂ ਕਰਦਾ, ਉਹ ਹਰ ਗੱਲ 'ਚ ਉਲਝਦਾ ਨਹੀਂ। ਉਹ ਸੋਚ ਸਮਝ ਕੇ ਬੋਲਦਾ ਹੈ, ਸੋਚ ਸਮਝ ਕੇ ਫੈਸਲਾ ਕਰਦਾ ਹੈ, ਕਿਉਂਕਿ ਉਸ ਦੀ ਸੋਚ ਹੁਣ ਭਾਰੀ ਨਹੀਂ, ਸਾਫ਼ ਹੈ। ਜਦੋਂ ਮਨ ਸਾਫ਼ ਹੁੰਦਾ ਹੈ, ਜ਼ਿੰਦਗੀ ਆਪਣੇ ਆਪ ਸੌਖੀ ਹੋਣ ਲੱਗ ਪੈਂਦੀ ਹੈ। ਤੁਸੀਂ ਜਾਣ ਲੈਂਦੇ ਹੋ ਕਿਹੜੀ ਲੜਾਈ ਲੜਨੀ ਹੈ ਅਤੇ ਕਿਹੜੀ ਛੱਡ ਦੇਣੀ ਹੈ। ਤੁਸੀਂ ਜਾਣ ਲੈਂਦੇ ਹੋ ਕਿਹੜੀ ਚੀਜ਼ ਜ਼ਰੂਰੀ ਹੈ ਅਤੇ ਕਿਹੜੀ ਸਿਰਫ ਧਿਆਨ ਭਟਕਾਉਂਦੀ ਹੈ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਆਪਣੀ ਜ਼ਿੰਦਗੀ ਦਾ ਡਰਾਈਵਰ ਬਣ ਜਾਂਦਾ ਹੈ, ਪੈਸੇਂਜਰ ਨਹੀਂ ਰਹਿੰਦਾ। ਉਹ ਰਾਹ ਚੁਣਦਾ ਹੈ, ਹਾਲਾਤ ਉਸ ਨੂੰ ਨਹੀਂ ਘੁਮਾਉਂਦੇ। ਇਹੀ ਹੈ ਸੋਚ ਦੀ ਸਫਾਈ। ਇਹੀ ਚੌਥੀ ਖੂਬੀ ਹੈ ਅਤੇ ਇਹ ਖੂਬੀ ਰੌਲੇ ਵਿੱਚ ਨਹੀਂ, ਚੁੱਪ ਵਿੱਚ ਬਣਦੀ ਹੈ, ਸਵੇਰੇ ਦੀ ਚੁੱਪ ਵਿੱਚ।
ਪੰਜਵੀਂ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਹਰ ਇਨਸਾਨ ਦੇ ਅੰਦਰ ਹੌਲੀ-ਹੌਲੀ ਬਣਦੀ ਹੈ, ਉਹ ਹੈ ਲਗਾਤਾਰਤਾ। ਲਗਾਤਾਰਤਾ ਮਤਲਬ ਹਰ ਰੋਜ਼, ਬਿਨਾਂ ਰੁਕੇ, ਬਿਨਾਂ ਬਹਾਨੇ, ਬਿਨਾਂ ਇਹ ਸੋਚੇ ਕਿ ਅੱਜ ਮਨ ਕਰ ਰਿਹਾ ਹੈ ਜਾਂ ਨਹੀਂ। ਅਸਲ ਵਿੱਚ ਜ਼ਿਆਦਾਤਰ ਲੋਕਾਂ ਦੀ ਸਮੱਸਿਆ ਇਹ ਨਹੀਂ ਹੁੰਦੀ ਕਿ ਉਹ ਸ਼ੁਰੂ ਨਹੀਂ ਕਰ ਸਕਦੇ। ਸਮੱਸਿਆ ਇਹ ਹੁੰਦੀ ਹੈ ਕਿ ਉਹ ਥੋੜ੍ਹਾ ਚੱਲ ਕੇ ਰੁਕ ਜਾਂਦੇ ਹਨ। ਉਹ ਦੋ ਦਿਨ, ਚਾਰ ਦਿਨ, ਦਸ ਦਿਨ ਜੋਸ਼ ਨਾਲ ਕੰਮ ਕਰਦੇ ਨੇ ਅਤੇ ਫਿਰ ਇੱਕ ਦਿਨ ਛੱਡ ਦਿੰਦੇ ਨੇ, ਫਿਰ ਦੂਜਾ ਦਿਨ, ਫਿਰ ਤੀਜਾ ਦਿਨ ਅਤੇ ਛੇਤੀ ਹੀ ਸਭ ਕੁਝ ਖਤਮ ਹੋ ਜਾਂਦਾ ਹੈ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਇਹ ਗੱਲ ਬਹੁਤ ਚੰਗੀ ਤਰ੍ਹਾਂ ਸਮਝ ਚੁੱਕਾ ਹੁੰਦਾ ਹੈ ਕਿ ਜ਼ਿੰਦਗੀ ਵਿੱਚ ਵੱਡੇ ਨਤੀਜੇ ਇੱਕ ਦਿਨ ਵਿੱਚ ਨਹੀਂ ਬਣਦੇ। ਵੱਡੇ ਨਤੀਜੇ ਛੋਟੇ-ਛੋਟੇ ਕੰਮਾਂ ਨੂੰ ਰੋਜ਼ ਕਰਨ ਨਾਲ ਬਣਦੇ ਨੇ। ਉਹ ਜਾਣਦਾ ਹੈ ਕਿ ਅੱਜ ਥੋੜ੍ਹਾ ਕਰ ਲਿਆ, ਕੱਲ੍ਹ ਥੋੜ੍ਹਾ ਹੋਰ ਕਰ ਲਿਆ, ਪਰ ਰੋਜ਼ ਕਰਨਾ ਹੈ। ਲਗਾਤਾਰਤਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਦਿਨ ਬਹੁਤ ਵੱਡਾ ਕੰਮ ਕਰੋ। ਲਗਾਤਾਰਤਾ ਦਾ ਮਤਲਬ ਹੈ ਜੋ ਵੀ ਕਰੋ, ਰੋਜ਼ ਕਰੋ। ਭਾਵੇਂ ਮਨ ਨਾ ਕਰੇ, ਭਾਵੇਂ ਥਕਾਵਟ ਹੋਵੇ, ਭਾਵੇਂ ਮੌਸਮ ਠੰਡਾ ਹੋਵੇ, ਭਾਵੇਂ ਨੀਂਦ ਆ ਰਹੀ ਹੋਵੇ। ਸਵੇਰੇ ਚਾਰ ਵਜੇ ਉੱਠਣਾ ਵੀ ਇਸੇ ਲਗਾਤਾਰਤਾ ਦੀ ਸਿਖਲਾਈ ਹੈ। ਅੱਜ ਉੱਠ ਗਏ, ਕੱਲ੍ਹ ਵੀ ਉੱਠਣਾ ਹੈ, ਪਰਸੋਂ ਵੀ ਉੱਠਣਾ ਹੈ, ਕਿਉਂਕਿ ਇਹ ਆਦਤ ਬਣਾਉਣ ਦੀ ਪ੍ਰਕਿਰਿਆ ਹੈ। ਜਦੋਂ ਕੋਈ ਚੀਜ਼ ਆਦਤ ਬਣ ਜਾਂਦੀ ਹੈ ਤਾਂ ਉਸ ਨੂੰ ਕਰਨ ਲਈ ਮਨ ਨੂੰ ਲੜਨਾ ਨਹੀਂ ਪੈਂਦਾ, ਉਹ ਆਪਣੇ ਆਪ ਹੋਣ ਲੱਗ ਪੈਂਦੀ ਹੈ। ਅਕਸਰ ਲੋਕ ਕਹਿੰਦੇ ਨੇ, ਅੱਜ ਮਨ ਨਹੀਂ ਕਰ ਰਿਹਾ, ਅੱਜ ਮੂਡ ਨਹੀਂ ਹੈ, ਅੱਜ ਕੱਲ੍ਹ ਤੋਂ ਕਰਾਂਗੇ। ਪਰ ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਜਾਣਦਾ ਹੈ ਕਿ ਮਨ ਤਾਂ ਹਰ ਰੋਜ਼ ਕੋਈ ਨਾ ਕੋਈ ਬਹਾਨਾ ਬਣਾਏਗਾ। ਜੇ ਤੁਸੀਂ ਮਨ ਦੇ ਪਿੱਛੇ ਚੱਲੋਗੇ ਤਾਂ ਤੁਸੀਂ ਕਦੇ ਵੀ ਅੱਗੇ ਨਹੀਂ ਜਾ ਸਕੋਗੇ। ਉਹ ਇਸ ਗੱਲ ਨੂੰ ਸਮਝ ਲੈਂਦਾ ਹੈ ਕਿ ਜ਼ਿੰਦਗੀ ਮੋਟੀਵੇਸ਼ਨ ਨਾਲ ਨਹੀਂ, ਆਦਤ ਨਾਲ ਬਦਲਦੀ ਹੈ ਅਤੇ ਆਦਤ ਬਣਦੀ ਹੈ ਲਗਾਤਾਰਤਾ ਨਾਲ। ਉਹ ਹਰ ਰੋਜ਼ ਆਪਣੇ ਆਪ ਨਾਲ ਇੱਕ ਛੋਟਾ ਜਿਹਾ ਵਾਅਦਾ ਕਰਦਾ ਹੈ ਅਤੇ ਉਸ ਨੂੰ ਨਿਭਾਉਂਦਾ ਹੈ। ਅੱਜ ਵੀ ਉੱਠਣਾ ਹੈ, ਅੱਜ ਵੀ ਆਪਣਾ ਕੰਮ ਕਰਨਾ ਹੈ, ਅੱਜ ਵੀ ਆਪਣੇ ਆਪ ਨੂੰ ਬਿਹਤਰ ਬਣਾਉਣਾ ਹੈ। ਭਾਵੇਂ ਨਤੀਜਾ ਅੱਜ ਨਾ ਦਿਸੇ, ਭਾਵੇਂ ਕੋਈ ਤਾਰੀਫ ਨਾ ਕਰੇ, ਭਾਵੇਂ ਕੋਈ ਵੇਖਣ ਵਾਲਾ ਨਾ ਹੋਵੇ। ਕਿਉਂਕਿ ਉਹ ਜਾਣਦਾ ਹੈ, ਜੋ ਬੀਜ ਰੋਜ਼ ਪਾਇਆ ਜਾਂਦਾ ਹੈ, ਫਲ ਇੱਕ ਦਿਨ ਜ਼ਰੂਰ ਦਿੰਦਾ ਹੈ। ਲਗਾਤਾਰਤਾ ਨਾਲ ਇੱਕ ਹੋਰ ਚੀਜ਼ ਬਣਦੀ ਹੈ, ਆਪਣੇ ਆਪ ਤੇ ਭਰੋਸਾ।
ਜਦੋਂ ਤੁਸੀਂ ਆਪਣੇ ਆਪ ਨਾਲ ਕੀਤਾ ਵਾਅਦਾ ਹਰ ਰੋਜ਼ ਨਿਭਾਉਂਦੇ ਹੋ, ਤਾਂ ਤੁਹਾਡਾ ਦਿਮਾਗ ਹੌਲੀ-ਹੌਲੀ ਸਿੱਖ ਲੈਂਦਾ ਹੈ ਕਿ ਮੈਂ ਜੋ ਕਹਿੰਦਾ, ਉਹ ਕਰਦਾ ਵੀ ਹਾਂ। ਅਤੇ ਇਹੀ ਵਿਸ਼ਵਾਸ ਇੱਕ ਦਿਨ ਤੁਹਾਨੂੰ ਬਹੁਤ ਅੱਗੇ ਲੈ ਜਾਂਦਾ ਹੈ। ਸਵੇਰੇ ਚਾਰ ਵਜੇ ਉੱਠਣ ਵਾਲੇ ਲੋਕ ਅਸਲ ਵਿੱਚ ਕੋਈ ਜਾਦੂ ਨਹੀਂ ਕਰਦੇ। ਉਹ ਸਿਰਫ ਇੱਕ ਹੀ ਕੰਮ ਕਰਦੇ ਨੇ, ਉਹ ਰੋਜ਼ ਕਰਦੇ ਨੇ। ਰੋਜ਼ ਥੋੜਾ-ਥੋੜਾ, ਪਰ ਬਿਨਾਂ ਰੁਕੇ। ਅਤੇ ਸਮੇਂ ਦੇ ਨਾਲ ਇਹ ਥੋੜਾ-ਥੋੜਾ ਬਹੁਤ ਵੱਡਾ ਬਣ ਜਾਂਦਾ ਹੈ। ਇਸ ਲਈ ਪੰਜਵੀਂ ਖੂਬੀ, ਲਗਾਤਾਰਤਾ ਅਸਲ ਵਿੱਚ ਜ਼ਿੰਦਗੀ ਬਦਲਣ ਦੀ ਚੁੱਪਚਾਪ ਤਾਕਤ ਹੈ। ਨਾ ਸ਼ੋਰ ਕਰਦੀ ਹੈ, ਨਾ ਦਿਖਾਵਾ ਕਰਦੀ ਹੈ, ਪਰ ਇੱਕ ਦਿਨ ਤੁਹਾਨੂੰ ਉਸ ਥਾਂ ਖੜਾ ਕਰ ਦਿੰਦੀ ਹੈ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ। ਛੇਵੀਂ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਇਨਸਾਨ ਦੇ ਅੰਦਰ ਜਲਦੀ ਬਣਦੀ ਹੈ, ਉਹ ਹੈ ਚੁੱਪਚਾਪ ਮਿਹਨਤ। ਚੁੱਪਚਾਪ ਮਿਹਨਤ ਮਤਲਬ ਕੰਮ ਕਰਨਾ ਪਰ ਦਿਖਾਵਾ ਨਾ ਕਰਨਾ, ਮਤਲਬ ਅੱਗੇ ਵਧਣਾ ਪਰ ਸ਼ੋਰ ਨਾ ਮਚਾਉਣਾ, ਮਤਲਬ ਹਰ ਰੋਜ਼ ਆਪਣੇ ਆਪ ਨੂੰ ਬਿਹਤਰ ਬਣਾਉਣਾ ਪਰ ਕਿਸੇ ਨੂੰ ਦੱਸਣ ਦੀ ਲੋੜ ਨਾ ਮਹਿਸੂਸ ਕਰਨਾ। ਅਕਸਰ ਲੋਕ ਕੀ ਕਰਦੇ ਨੇ? ਉਹ ਕੰਮ ਘੱਟ ਕਰਦੇ ਨੇ ਪਰ ਗੱਲਾਂ ਬਹੁਤ ਕਰਦੇ ਨੇ। ਉਹ ਐਲਾਨ ਪਹਿਲਾਂ ਕਰਦੇ ਨੇ, ਮਿਹਨਤ ਬਾਅਦ ਵਿੱਚ। ਉਹ ਸੋਸ਼ਲ ਮੀਡੀਆ ਤੇ ਦਿਖਾਉਂਦੇ ਨੇ ਕਿ ਉਹ ਬਹੁਤ ਬਿਜ਼ੀ ਨੇ, ਪਰ ਅਸਲ ਵਿੱਚ ਅੰਦਰੋਂ ਖਾਲੀ ਹੁੰਦੇ ਨੇ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਇਸ ਦੇ ਉਲਟ ਹੁੰਦਾ ਹੈ। ਉਹ ਆਪਣੇ ਰਸਤੇ ਤੇ ਚੁੱਪਚਾਪ ਤੁਰਦਾ ਹੈ। ਨਾ ਉਹ ਕਿਸੇ ਨਾਲ ਮੁਕਾਬਲਾ ਕਰਦਾ ਹੈ, ਨਾ ਉਹ ਕਿਸੇ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਸਿਰਫ ਇੱਕ ਹੀ ਕੰਮ ਕਰਦਾ ਹੈ, ਰੋਜ਼ ਆਪਣਾ ਕੰਮ। ਉਹ ਜਾਣਦਾ ਹੈ ਕਿ ਅਸਲ ਮਿਹਨਤ ਹਮੇਸ਼ਾ ਚੁੱਪ ਹੁੰਦੀ ਹੈ, ਅਸਲ ਤਰੱਕੀ ਹਮੇਸ਼ਾ ਸ਼ਾਂਤ ਹੁੰਦੀ ਹੈ ਅਤੇ ਅਸਲ ਨਤੀਜੇ ਹਮੇਸ਼ਾ ਬਾਅਦ ਵਿੱਚ ਬੋਲਦੇ ਨੇ। ਉਹ ਸਵੇਰੇ ਉੱਠ ਕੇ ਆਪਣੇ ਕੰਮ ਵਿੱਚ ਲੱਗ ਜਾਂਦਾ ਹੈ। ਨਾ ਕੋਈ ਸਟੇਟਸ, ਨਾ ਕੋਈ ਸਟੋਰੀ, ਨਾ ਕੋਈ ਐਲਾਨ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ, ਜਿਸ ਦਿਨ ਨਤੀਜਾ ਆਏਗਾ, ਉਸ ਦਿਨ ਦੁਨੀਆ ਆਪਣੇ ਆਪ ਵੇਖ ਲਏਗੀ। ਚੁੱਪਚਾਪ ਮਿਹਨਤ ਕਰਨ ਵਾਲੇ ਲੋਕ ਕਦੇ ਵੀ ਜਲਦੀ ਫੇਮਸ ਨਹੀਂ ਹੁੰਦੇ, ਪਰ ਜਦੋਂ ਉਹ ਬਣਦੇ ਨੇ ਤਾਂ ਲੰਮੇ ਸਮੇਂ ਲਈ ਬਣਦੇ ਨੇ। ਇਹ ਖੂਬੀ ਇਨਸਾਨ ਨੂੰ ਅੰਦਰੋਂ ਮਜ਼ਬੂਤ ਬਣਾਉਂਦੀ ਹੈ। ਇਹ ਸਿਖਾਉਂਦੀ ਹੈ ਕਿ ਆਪਣੀ ਤਾਕਤ ਚੁੱਪ ਵਿੱਚ ਰੱਖੀਦੀ ਹੈ। ਇਹ ਸਿਖਾਉਂਦੀ ਹੈ ਕਿ ਹਰ ਜੰਗ ਦਾ ਐਲਾਨ ਨਹੀਂ ਕੀਤਾ ਜਾਂਦਾ। ਕਈ ਵਾਰੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਜਿੱਤ ਉਹ ਹੁੰਦੀ ਹੈ ਜਿਸ ਬਾਰੇ ਕੋਈ ਨਹੀਂ ਜਾਣਦਾ, ਸਿਵਾਏ ਤੁਹਾਡੇ ਆਪਣੇ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਇਸੀ ਰਾਹ ਤੇ ਤੁਰਦਾ ਹੈ। ਉਹ ਜਾਣਦਾ ਹੈ ਕਿ ਸ਼ੋਰ ਕਰਨ ਨਾਲ ਧਿਆਨ ਵੰਡਦਾ ਹੈ, ਚੁੱਪ ਰਹਿਣ ਨਾਲ ਧਿਆਨ ਜੁੜਦਾ ਹੈ। ਉਹ ਆਪਣੀ ਐਨਰਜੀ ਗੱਲਾਂ ਵਿੱਚ ਨਹੀਂ, ਕੰਮ ਵਿੱਚ ਲਗਾਉਂਦਾ ਹੈ ਅਤੇ ਚੁੱਪਚਾਪ, ਬਿਨਾਂ ਕਿਸੇ ਨੂੰ ਪਤਾ ਲੱਗੇ, ਉਹ ਆਪਣੀ ਜ਼ਿੰਦਗੀ ਨੂੰ ਬਦਲ ਲੈਂਦਾ ਹੈ। ਛੇਵੀਂ ਖੂਬੀ, ਚੁੱਪਚਾਪ ਮਿਹਨਤ ਇਨਸਾਨ ਨੂੰ ਦਿਖਾਵੇ ਤੋਂ ਦੂਰ ਅਤੇ ਨਤੀਜਿਆਂ ਦੇ ਨੇੜੇ ਲੈ ਜਾਂਦੀ ਹੈ। ਪੰਜਵੀਂ ਅਤੇ ਆਖਰੀ ਖੂਬੀ ਜੋ ਸਵੇਰੇ ਚਾਰ ਵਜੇ ਉੱਠਣ ਵਾਲੇ ਇਨਸਾਨ ਨੂੰ ਅੰਦਰੋਂ ਪੂਰਾ ਬਦਲ ਦਿੰਦੀ ਹੈ, ਉਹ ਹੈ ਆਪਣੇ ਆਪ ਨਾਲ ਸੱਚਾਈ। ਇਹ ਖੂਬੀ ਬਾਹਰੋਂ ਨਹੀਂ ਦਿਖਦੀ। ਇਹ ਕੋਈ ਸਕਿੱਲ ਨਹੀਂ ਜੋ ਲੋਕ ਤੁਰੰਤ ਵੇਖ ਲੈਣ। ਇਹ ਇਨਸਾਨ ਦੇ ਅੰਦਰ ਉਸ ਦੀ ਖਾਮੋਸ਼ੀ ਵਿੱਚ ਰਹਿੰਦੀ ਹੈ। ਆਪਣੇ ਆਪ ਨਾਲ ਸੱਚਾ ਹੋਣਾ ਮਤਲਬ ਆਪਣੇ ਆਪ ਨੂੰ ਝੂਠ ਨਾ ਦਿਖਾਉਣਾ, ਮਤਲਬ ਆਪਣੇ ਆਪ ਨੂੰ ਬਹਾਨੇ ਨਾ ਦੇਣੇ, ਮਤਲਬ ਆਪਣੇ ਆਪ ਤੋਂ ਭੱਜਣਾ ਨਹੀਂ।
ਅਕਸਰ ਲੋਕ ਦੁਨੀਆ ਨੂੰ ਤਾਂ ਝੂਠ ਬੋਲ ਲੈਂਦੇ ਨੇ, ਪਰ ਅਸਲ ਨੁਕਸਾਨ ਉਹ ਉਦੋਂ ਕਰਦੇ ਨੇ ਜਦੋਂ ਉਹ ਆਪਣੇ ਆਪ ਨੂੰ ਝੂਠ ਬੋਲਦੇ ਨੇ। ਉਹ ਕਹਿੰਦੇ ਨੇ, ਕੱਲ੍ਹ ਤੋਂ ਸ਼ੁਰੂ ਕਰਾਂਗਾ, ਅੱਜ ਮੂਡ ਨਹੀਂ, ਹਾਲਾਤ ਠੀਕ ਨਹੀਂ। ਪਰ ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਇਹ ਸਭ ਨਹੀਂ ਕਰਦਾ। ਉਹ ਆਪਣੇ ਆਪ ਨੂੰ ਸਾਫ਼-ਸਾਫ਼ ਪੁੱਛਦਾ ਹੈ, ਕੀ ਮੈਂ ਸੱਚਮੁੱਚ ਕੋਸ਼ਿਸ਼ ਕਰ ਰਿਹਾ ਜਾਂ ਮੈਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਿਹਾ? ਇਹ ਸਵਾਲ ਪੁੱਛਣਾ ਆਸਾਨ ਨਹੀਂ ਹੁੰਦਾ, ਕਿਉਂਕਿ ਇਸ ਦਾ ਜਵਾਬ ਅਕਸਰ ਦਰਦ ਦਿੰਦਾ ਹੈ, ਪਰ ਇਹੀ ਦਰਦ ਇਨਸਾਨ ਨੂੰ ਬਦਲਦਾ ਹੈ। ਜਦੋਂ ਇਨਸਾਨ ਆਪਣੇ ਆਪ ਨਾਲ ਸੱਚਾ ਹੋ ਜਾਂਦਾ ਹੈ, ਉਹ ਦੂਜਿਆਂ ਤੋਂ ਅਪਰੂਵਲ ਲੈਣਾ ਛੱਡ ਦਿੰਦਾ ਹੈ। ਉਹ ਬਹਾਨੇ ਬਣਾਉਣਾ ਛੱਡ ਦਿੰਦਾ ਹੈ। ਉਹ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪਣੇ ਹੱਥ ਵਿੱਚ ਲੈ ਲੈਂਦਾ ਹੈ। ਉਹ ਜਾਣਦਾ ਹੈ, ਮੇਰੀ ਜ਼ਿੰਦਗੀ ਦਾ ਨਤੀਜਾ ਮੇਰੇ ਆਪਣੇ ਫੈਸਲਿਆਂ ਤੋਂ ਬਣਨਾ ਹੈ। ਸਵੇਰੇ ਚਾਰ ਵਜੇ ਉੱਠਣ ਦੀ ਆਦਤ ਵੀ ਇੱਥੋਂ ਹੀ ਆਉਂਦੀ ਹੈ। ਕੋਈ ਅਲਾਰਮ ਤੁਹਾਨੂੰ ਨਹੀਂ ਉਠਾਉਂਦਾ, ਤੁਹਾਡੀ ਅੰਦਰਲੀ ਸੱਚਾਈ ਤੁਹਾਨੂੰ ਉਠਾਉਂਦੀ ਹੈ। ਇਹ ਖੂਬੀ ਇਨਸਾਨ ਨੂੰ ਮਜ਼ਬੂਤ ਨਹੀਂ, ਸੱਚਾ ਬਣਾਉਂਦੀ ਹੈ ਅਤੇ ਸੱਚਾ ਇਨਸਾਨ ਹਮੇਸ਼ਾ ਮਜ਼ਬੂਤ ਬਣ ਜਾਂਦਾ ਹੈ। ਜਦੋਂ ਤੁਸੀਂ ਆਪਣੇ ਆਪ ਨਾਲ ਝੂਠ ਨਹੀਂ ਬੋਲਦੇ, ਤਾਂ ਤੁਹਾਨੂੰ ਕਿਸੇ ਨੂੰ ਇੰਪ੍ਰੈਸ ਕਰਨ ਦੀ ਲੋੜ ਨਹੀਂ ਰਹਿੰਦੀ। ਤੁਸੀਂ ਆਪਣੀ ਰਾਹ ਖੁਦ ਬਣਾਉਂਦੇ ਹੋ। ਇਹੀ ਸੱਤਵੀਂ ਖੂਬੀ ਹੈ ਅਤੇ ਇਹੀ ਸਭ ਤੋਂ ਵੱਡੀ ਖੂਬੀ ਹੈ, ਕਿਉਂਕਿ ਜਿਹੜਾ ਇਨਸਾਨ ਆਪਣੇ ਆਪ ਨਾਲ ਸੱਚਾ ਹੋ ਗਿਆ, ਉਸ ਨੂੰ ਦੁਨੀਆ ਹਰਾ ਨਹੀਂ ਸਕਦੀ।
ਅੱਜ ਤੁਸੀਂ ਇਹ ਸੱਤ ਖੂਬੀਆਂ ਸੁਣੀਆਂ, ਸੱਤ ਛੋਟੀਆਂ-ਛੋਟੀਆਂ ਗੱਲਾਂ। ਪਰ ਯਾਦ ਰੱਖਿਓ, ਕਈ ਵਾਰੀ ਛੋਟੀਆਂ ਗੱਲਾਂ ਹੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੰਦੀਆਂ ਹਨ। ਸਵੇਰੇ ਚਾਰ ਵਜੇ ਉੱਠਣਾ ਸਿਰਫ ਅਲਾਰਮ ਲਗਾ ਕੇ ਅੱਖਾਂ ਖੋਲ੍ਹਣਾ ਨਹੀਂ ਹੁੰਦਾ। ਇਹ ਇੱਕ ਸੋਚ ਹੈ, ਇਹ ਇੱਕ ਫੈਸਲਾ ਹੈ, ਇਹ ਆਪਣੇ ਆਪ ਨਾਲ ਕੀਤਾ ਹੋਇਆ ਵਾਅਦਾ ਹੈ। ਹੋ ਸਕਦਾ ਹੈ ਅੱਜ ਤੁਸੀਂ ਸੋਚ ਰਹੇ ਹੋ, ਮੇਰੇ ਨਾਲ ਇਹ ਨਹੀਂ ਹੋ ਸਕਦਾ, ਮੇਰੀ ਨੀਂਦ ਨਹੀਂ ਖੁੱਲਦੀ, ਮੇਰੀ ਰੂਟੀਨ ਵੱਖਰੀ ਹੈ। ਪਰ ਸੱਚ ਇਹ ਹੈ, ਕਦੇ ਵੀ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ। ਪਰਫੈਕਟ ਬਣਨ ਤੋਂ ਪਹਿਲਾਂ ਹਰ ਕੋਈ ਸਟਰਗਲ ਕਰਦਾ ਹੈ। ਤੁਸੀਂ ਅੱਜ ਨਹੀਂ ਤਾਂ ਕੱਲ੍ਹ ਸ਼ੁਰੂ ਕਰ ਸਕਦੇ ਹੋ, ਕੱਲ੍ਹ ਨਹੀਂ ਤਾਂ ਪਰਸੋਂ। ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਕਦੇ ਸ਼ੁਰੂ ਹੀ ਨਹੀਂ ਕੀਤਾ, ਤਾਂ ਜ਼ਿੰਦਗੀ ਵੀ ਕਦੇ ਨਹੀਂ ਬਦਲੇਗੀ। ਸਵੇਰੇ ਚਾਰ ਵਜੇ ਉੱਠਣ ਵਾਲੇ ਲੋਕ ਕੋਈ ਜਾਦੂ ਨਾਲ ਵੱਖਰੇ ਨਹੀਂ ਬਣ ਜਾਂਦੇ। ਉਹ ਵੀ ਥੱਕਦੇ ਹਨ, ਉਹ ਵੀ ਕਈ ਵਾਰੀ ਹਾਰਦੇ ਹਨ, ਉਹ ਵੀ ਕਈ ਵਾਰੀ ਮਨ ਨਹੀਂ ਕਰਦਾ। ਪਰ ਫਰਕ ਸਿਰਫ ਇਹ ਹੁੰਦਾ ਹੈ, ਉਹ ਆਪਣੇ ਮਨ ਦੀ ਨਹੀਂ, ਆਪਣੇ ਮਕਸਦ ਦੀ ਸੁਣਦੇ ਹਨ ਅਤੇ ਇਹੀ ਗੱਲ ਹੌਲੀ-ਹੌਲੀ ਉਹਨਾਂ ਨੂੰ ਭੀੜ ਤੋਂ ਅੱਗੇ ਲੈ ਜਾਂਦੀ ਹੈ। ਤੁਹਾਨੂੰ ਆਪਣੀ ਜ਼ਿੰਦਗੀ ਬਦਲਣ ਲਈ ਸਭ ਕੁਝ ਇਕੱਠੇ ਨਹੀਂ ਬਦਲਣਾ। ਸਿਰਫ ਇੱਕ ਆਦਤ ਬਦਲੋ, ਸਿਰਫ ਇੱਕ ਫੈਸਲਾ ਲਵੋ, ਸਿਰਫ ਇੱਕ ਕਦਮ ਅੱਗੇ ਵਧਾਓ। ਅੱਜ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਸਿਰਫ ਇੱਕ ਸਵਾਲ ਪੁੱਛਿਓ, ਕੀ ਮੈਂ ਆਪਣੀ ਜ਼ਿੰਦਗੀ ਉਹੀ ਰੱਖਣਾ ਚਾਹੁੰਦਾ ਹਾਂ ਜਿਹੜੀ ਅੱਜ ਹੈ? ਜੇ ਜਵਾਬ ਨਹੀਂ ਹੈ, ਤਾਂ ਸਮਝ ਲਵੋ ਤੁਹਾਡਾ ਸਫ਼ਰ ਅੱਜ ਤੋਂ ਹੀ ਸ਼ੁਰੂ ਹੋ ਗਿਆ ਹੈ। ਤੁਸੀਂ ਕਦੋਂ ਉੱਠਦੇ ਹੋ, ਇਹ ਗੱਲ ਇੰਨੀ ਜ਼ਰੂਰੀ ਨਹੀਂ, ਪਰ ਤੁਸੀਂ ਆਪਣੀ ਜ਼ਿੰਦਗੀ ਲਈ ਕਦੋਂ ਜਾਗਦੇ ਹੋ, ਇਹ ਸਭ ਤੋਂ ਵੱਡੀ ਗੱਲ ਹੈ। ਅਤੇ ਯਾਦ ਰੱਖਿਓ, ਹਰ ਵੱਡੀ ਜ਼ਿੰਦਗੀ ਕਿਸੇ ਇੱਕ ਛੋਟੇ ਫੈਸਲੇ ਨਾਲ ਹੀ ਸ਼ੁਰੂ ਹੁੰਦੀ ਹੈ। ਸ਼ਾਇਦ ਉਹ ਫੈਸਲਾ ਅੱਜ ਦਾ ਦਿਨ ਹੋਵੇ।
ਜੇ ਇਹ ਆਡੀਓ ਬੁੱਕ ਤੁਹਾਨੂੰ ਚੰਗੀ ਲੱਗੀ, ਜੇ ਇਹ ਤੁਹਾਨੂੰ ਕੁਝ ਸੋਚਣ ਤੇ ਮਜਬੂਰ ਕਰ ਗਈ, ਤਾਂ ਇਸ ਨੂੰ ਆਪਣਿਆਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕਈ ਵਾਰੀ ਇੱਕ ਆਵਾਜ਼ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਦਿੰਦੀ ਹੈ। ਜੇ ਇਹ ਆਡੀਓ ਬੁੱਕ ਤੁਹਾਨੂੰ ਚੰਗੀ ਲੱਗੀ, ਜੇ ਇਹ ਤੁਹਾਨੂੰ ਕੁਝ ਸੋਚਣ ਤੇ ਮਜਬੂਰ ਕਰ ਗਈ, ਤਾਂ ਇਸ ਨੂੰ ਆਪਣਿਆਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕਈ ਵਾਰੀ ਇੱਕ ਆਵਾਜ਼ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਦਿੰਦੀ ਹੈ। ਰੱਬ ਤੁਹਾਨੂੰ ਹੌਸਲਾ ਦੇਵੇ, ਤੁਹਾਨੂੰ ਤਾਕਤ ਦੇਵੇ ਅਤੇ ਤੁਹਾਨੂੰ ਉਹ ਬਣਨ ਦੀ ਹਿੰਮਤ ਦੇਵੇ ਜੋ ਤੁਸੀਂ ਅੰਦਰੋਂ ਬਣ ਸਕਦੇ ਹੋ।